ਸ਼ਾਨਦਾਰ ਤਸਵੀਰ ਤਿਆਰ ਕੀਤੀ ਜਾ ਰਹੀ ਹੈ, ਜਿਸ 'ਚ ਜਿਹੜੇ ਪੰਛੀਆਂ ਦੀਆਂ ਤਸਵੀਰਾਂ ਬਣਾਈਆਂ ਜਾ ਰਹੀਆਂ ਹੱਥ ਦੇ ਨਾਲ। तस्वीर में क्या क्या बना रहे हो आप?
जो भी मन में लागे वो शांति के लिए, सुख के लिए, हैप्पीनेस के लिए।
ਛੈਣੀਆਂ ਦੇ ਨਾਲ ਇਹ ਤਿਆਰ ਕੀਤੀ ਹੋਣੀ ਹੈ। ਕਿੰਨੇ ਸੌ ਸਾਲ ਪਹਿਲਾਂ ਕਿੰਨੇ ਕਾਰੀਗਰ ਹੋਣਗੇ ਜਿਹੜੇ ਲੋਕਾਂ ਨੇ ਇਹ ਤਿਆਰ ਕੀਤੀ ਹੈ। ਬਹੁਤ ਪੁਰਾਣਾ ਪ੍ਰਾਚੀਨ ਮੰਦਿਰ ਇਹਨੂੰ ਕਿਹਾ ਜਾਂਦਾ, ਕਈ ਸੌ ਸਾਲ ਪੁਰਾਣਾ ਇਹ ਮੰਦਿਰ ਹੈ ਜਿਹੜਾ ਕਿੰਨੀ ਕਾਰਾਗਰੀ ਦੇ ਨਾਲ ਤਿਆਰ ਕੀਤਾ ਹੋਣਾ। ਨੇਪਾਲ ਦਾ ਕੋਈ ਵੀ ਜਿਹੜਾ ਬੁੱਧਾ ਜੀ ਦੇ ਮੰਦਿਰ ਨੇ, ਉੱਥੇ ਆਹ ਚੀਜ਼ ਹੈਗੀ। ਇੱਥੇ ਹਰ ਮੰਦਿਰ ਦੇ ਵਿੱਚ ਤੁਹਾਨੂੰ ਇਦਾਂ ਇਹ ਜਿਹੜੇ ਘੁਮਾਉਂਦੇ ਆ ਤੇ ਕੁਛ ਮੰਨਤ ਮੰਗਦੇ ਆ ਤੇ ਇਦਾਂ ਸਾਰੇ ਉੱਤੇ ਉੱਪਰ 'ਚ ਹੀ ਰੌਣ ਦਿੰਦੇ ਆ। ਇਹ ਤੁਸੀਂ ਦੇਖੋ ਕਿੰਨੀ ਸ਼ਾਨਦਾਰ ਤਸਵੀਰ ਤਿਆਰ ਕੀਤੀ ਜਾ ਰਹੀ ਹੈ, ਜਿਸ 'ਚ ਜਿਹੜੇ ਪੰਛੀਆਂ ਦੀਆਂ ਤਸਵੀਰਾਂ ਬਣਾਈਆਂ ਜਾ ਰਹੀਆਂ ਹੱਥ ਦੇ ਨਾਲ। ਤੁਸੀਂ ਕਾਰਾਗਰੀ ਦੇਖ ਸਕਦੇ ਹੋ। ਭਾਈ ਸਾਹਿਬ ਨਾਲ ਗੱਲ ਕਰਦੇ ਹਾਂ। भाई साहब, क्या नाम है आपका? अमृता।
अमृत।
अमृत, कितनी देर से ये काम करते हो आप?
ये सालों से कर रहा हूँ।
नहीं, इससे पहले आपके पुरख के जो बुजुर्ग थे वो करते थे या तुम ही तैयार किसी से सीखा है तुमने?
हाँ, ये ट्रेडिशनल आर्ट है। तो मेरा ग्रैंडफादर वो अभी तो रिटायर हो गए। इस काम से मेरा अंकल है, मेरा ब्रदर है।
लेकिन आपका पुश्तैनी काम है।
ये ऐसे ही।
ये तस्वीर में क्या क्या बना रहे हो आप?
जो भी मन में लागे वो शांति के लिए, सुख के लिए, हैप्पीनेस के लिए, इसके लिए और ट्रेडिशनल आर्ट भी है। इसलिए यहाँ पे जितने भी धर्म, कल्चर है, ट्रेडिशन है ना, उसके ऊपर हम ये डिजाइन बनाए हैं।
जैसे आप ये बना रहे हो, पंछियों की तस्वीरें हैं, ये मोर की है, चिड़ियों की है ना, ये कितने दिन में तैयार हो जाएगी पूरी मूर्ति?
ये लगता है ऑलमोस्ट 1 वीक।
एक हफ्ते में तैयार कर देते हो एक मूर्ति?
जी।
ये फिर इसकी कीमत क्या है? बेचते कहाँ पर हो? यहाँ से ही लोग ले जाते हैं या?
ये डिपेंड करता है क्वालिटी में, है ना? तो ये वाला क्वालिटी आपको चाहिए तो टाइम लगेगा, तो उससे लेस क्वालिटी में हम नहीं बनाते क्योंकि हम 12-15 साल हो गए इस फील्ड पे काम करते हुए। तो हम नाउडेज हम ये सोचते हैं कि क्वालिटी में फोकस करें, तो इसलिए टाइम लगता है। तो ये बनाने के लिए एटलीस्ट 1 वीक।
जैसे आपको एक हफ्ता लग जाता है, 1 वीक लग जाता है, इसकी कीमत कितनी होगी अगर हमने ये खरीदना हो या किसी ने, ये कितनी है?
इसको आपको ऑलमोस्ट पड़ेगा 8000 से ऊपर।
नेपाली रियाल से।
नेपाली।
लेकिन ये जो नीचे वाला पत्थर है, ये कहाँ से टाइल पे बनती है? ये पत्थर लाते हो कैसे?
ये नॉर्मल भाषा में तो स्टोन कहते हैं, स्लेट। ये हम पहाड़ी का इलाका से ले आते हैं, वो है ना, खानी।
खनिज बोल देते हैं।
जी, वहीं से डायरेक्ट ले आते हैं और यहाँ ले आके साइज कटिंग करके बनाते हैं।
नेपाल में ये पत्थर कहाँ से कहाँ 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 पर मिल जाता है, कौन से शहर में?
ये तो आउट ऑफ वैली है। ये पोखरा एरिया के रेंज है और धादिङ पे भी मिलते हैं और बेसिकली बागलुङ डिस्ट्रिक्ट है हमारा, पोखरा रेंज से थोड़ा नज़दीक, वहाँ से।
ਇਹ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ, ਦੇਖੋ ਕਿੰਨੀਆਂ ਸ਼ਾਨਦਾਰ ਤਸਵੀਰਾਂ, ਕਿੰਨੀ ਬਰੀਕ ਕਾਰੀਗਰੀ ਆ। ਇਹ ਦੇਖੋ, ਪੱਥਰਾਂ ਦੇ ਉੱਤੇ ਨਮਸਤੇ ਲਿਖਿਆ ਹੋਇਆ, ਹੋਰ ਬਹੁਤ ਕੁਝ ਲਿਖਿਆ, ਨੇਪਾਲੀ ਭਾਸ਼ਾ ਦੇ ਵਿੱਚ ਵੀ ਲਿਖਿਆ ਹੋਇਆ, ਹਿੰਦੀ ਦੇ ਵਿੱਚ, ਇੰਗਲਿਸ਼ ਦੇ ਵਿੱਚ ਵੀ ਲਿਖਿਆ ਹੋਇਆ। ਆਹ ਜਿਹੜੀ ਸਤਰੰਜ ਦੀ ਆ, ਇਹ ਵੀ ਕਢਾਈ ਕੀਤੀ, ਆਪਾਂ ਸਤਰੰਜ ਦੀ ਉਹ ਕਹਿ ਸਕਦੇ ਹਾਂ ਇਹਨੂੰ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਸ਼ਾਨਦਾਰ ਕਾਰੀਗਰੀ ਆ। ਬੁੱਧਾ ਜੀ ਦੀ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਸਾਰੀਆਂ ਜਿਹੜੀਆਂ ਤਸਵੀਰਾਂ ਨੇ ਨੇਪਾਲ ਦੇ ਮੰਦਿਰ ਦੇ ਵਿੱਚੋਂ, ਕਾਠਮਾਂਡੂ ਸ਼ਹਿਰ ਮੰਦਿਰ ਦੇ ਵਿੱਚੋਂ ਦਿਖਾਈਆਂ ਨੇ। ਦੇ ਵਿੱਚੋਂ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਦੇਖੋ ਪਿੱਛੇ ਤੁਹਾਨੂੰ ਕਾਰੀਗਰ ਨਾਲ ਵੀ ਗੱਲ ਕਰਾਈ ਸੀ, ਜਿਹੜੇ ਇੱਕ ਕਾਰੀਗਰ ਇੱਕ ਪੱਥਰ ਦੇ ਉੱਤੇ ਡਿਜ਼ਾਈਨ ਬਣਾ ਰਿਹਾ ਸੀਗਾ। ਤੇ ਇਹ ਤੁਹਾਨੂੰ ਦੇਖ ਸਕਦੇ ਹੋ, ਇੱਕ ਦੁਕਾਨ ਨਹੀਂ ਹੈਗੀ ਇੱਥੇ, ਬਹੁਤ ਸਾਰੀਆਂ ਦੁਕਾਨਾਂ ਨੇ। ਜਿਵੇਂ ਤੁਹਾਨੂੰ ਕਿਹਾ ਸੀ ਕਿ ਬਹੁਤ ਸਾਰੇ ਜਿਹੜੀਆਂ ਲੇਡੀਜ਼ ਨੇ, ਉਹੀ ਜ਼ਿਆਦਾ ਇੱਥੇ ਨੇਪਾਲ ਦੇ ਵਿੱਚ ਦੇਖਿਆ ਕਿ ਸਮਾਨ ਵੇਚ ਰਹੀਆਂ ਨੇ। ਤੁਸੀਂ ਕਾਠਮੰਡੂ ਦੇ ਜਿਹੜੇ ਸ਼ੰਭੂ ਮੰਦਿਰ ਇਹਨੂੰ ਕਿਹਾ ਜਾਂਦਾ, ਤੁਸੀਂ ਦੇਖ ਸਕਦੇ ਹੋ ਕਿੰਨੇ NRI ਵਿਦੇਸ਼ਾਂ ਦੇ ਵਿੱਚੋਂ ਵੀ ਲੋਕ ਆਉਂਦੇ ਆ। ਪਿੱਛੇ ਵੀ ਤੁਹਾਨੂੰ ਜਿਹੜੀਆਂ ਕਲਾਕਾਰਾਂ ਦੀਆਂ ਮੂਰਤੀਆਂ ਦਿਖਾਈਆਂ ਸੀ, ਦੇਖੋ ਬੁੱਧ ਦੀਆਂ ਤਸਵੀਰਾਂ 'ਚ ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜੇ ਹੁੰਦੇ ਸੀ। ਹੁਣ ਤਾਂ ਜਿਵੇਂ ਮੈਂ ਪਹਿਲਾਂ ਕਿਹਾ ਕਿ ਬਹੁਤ ਸਾਰੀ ਤਕਨੀਕੀ ਯੁੱਗ ਆ ਗਿਆ, ਮਸ਼ੀਨੀ ਯੁੱਗ ਆ ਗਿਆ। ਦੇਖੋ ਕਿਵੇਂ ਛੈਣੀਆਂ ਦੇ ਨਾਲ ਇਹ ਤਿਆਰ ਕੀਤੀ ਹੋਣੀ ਹੈ, ਕਿੰਨੇ ਸੌ ਸਾਲ ਪਹਿਲਾਂ ਕਿੰਨੇ ਕਾਰੀਗਰ ਹੋਣਗੇ ਜਿਹੜੇ ਲੋਕਾਂ ਨੇ ਇਹ ਤਿਆਰ ਕੀਤੀ ਹੈ ਪੁਰਾਣੇ ਜ਼ਮਾਨੇ ਤੋਂ, ਪੁਰਾਤਨ ਯੁੱਗ ਤੋਂ ਆਪਣੇ ਭਾਰਤ ਦੇ ਵਿੱਚ ਵੀ, ਕਿਉਂਕਿ ਨੇਪਾਲ ਤੇ ਜਿਹੜੇ ਭਾਰਤ ਦੇ ਆ ਜਿਹੜੇ ਸੰਸਕ੍ਰਿਤ ਤੌਰ ਤੇ ਆਪਾਂ ਵਿਚਾਰਕ ਸਾਂਝਾਂ ਵੀ ਨੇ। ਤੇ ਪਿੱਛੇ ਤੁਹਾਨੂੰ ਤਸਵੀਰਾਂ ਵੀ ਦਿਖਾਈਆਂ, ਜਿਹੜਾ ਕਾਰੀਗਰ ਆ ਕਹਿੰਦਾ ਸੀ ਪੁਸ਼ਤਾਨੀ ਕੰਮ ਹੈ, ਪਹਿਲਾਂ ਉਹਨਾਂ ਦਾ ਪੜਦਾਦਾ ਕਰਦਾ ਸੀ, ਫਿਰ ਦਾਦਾ ਕਰਦਾ ਸੀ ਤੇ ਹੁਣ ਉਹ ਆਪ ਕਰਦੇ। ਦੇਖੋ ਨੇਪਾਲ ਦੀਆਂ ਖੂਬਸੂਰਤ ਜਿਹੜੀਆਂ ਪਹਾੜੀਆਂ ਦੇ ਉਹਨਾਂ ਦੇ ਤੁਹਾਨੂੰ ਪੋਸਟਰ ਵੀ ਇੱਥੋਂ ਮਿਲ ਜਾਣੇ ਆ। ਤੁਸੀਂ ਤਸਵੀਰਾਂ ਇਸ ਮੰਦਿਰ ਦੇ ਵਿੱਚੋਂ ਦੇਖ ਸਕਦੇ ਹੋ। ਇੱਧਰ ਆਪਾਂ ਆ ਗਏ ਜਿੱਥੇ ਪਿੱਛੇ ਤੁਹਾਨੂੰ ਬੁੱਧਾ ਜੀ ਦਾ ਮੰਦਿਰ ਦਿਖਾਇਆ। ਤੁਹਾਨੂੰ ਕਿਹਾ ਸੀ ਹਿੰਦੂ ਤੇ ਬੁੱਧ ਧਰਮ ਦਾ ਸਾਂਝਾ ਸਥਾਨ ਹੈ। ਇੱਧਰ ਹੁਣ ਹਿੰਦੂ ਧਰਮ ਦਾ ਸ਼ਿਵ ਭੋਲੇ ਦਾ ਮੰਦਿਰ ਇਹਨੂੰ ਕਿਹਾ ਜਾਂਦਾ ਹੈ। ਦੇਖੋ ਇਹ ਲੋਕਾਂ ਦੀ ਜਿਵੇਂ ਇਸ ਮੰਦਿਰ ਦੇ ਨਾਲ ਇੱਥੇ ਦੇ ਲੋਕਲ ਲੋਕ ਵੀ ਆਸਥਾ ਜੁੜੀ ਹੋਈ ਹੈ, ਕਿੱਦਾਂ ਲੋਕ ਆ ਰਹੇ, ਨਤਮਸਤਕ ਹੋ ਰਹੇ ਆ ਇਸ ਮੰਦਿਰ ਦੇ ਵਿੱਚ। ਬਹੁਤ ਪੁਰਾਣਾ ਪ੍ਰਾਚੀਨ ਮੰਦਿਰ ਇਹਨੂੰ ਕਿਹਾ ਜਾਂਦਾ, ਕਈ ਸੌ ਸਾਲ ਪੁਰਾਣਾ ਇਹ ਮੰਦਿਰ ਹੈ ਜਿਹੜਾ ਕਿੰਨੀ ਕਾਰੀਗਰੀ ਦੇ ਨਾਲ ਤਿਆਰ ਕੀਤਾ ਹੋਣਾ, ਕਿੰਨਾ ਸ਼ਾਨਦਾਰ ਮੰਦਿਰ ਹੈ। ਤੇ ਇੱਥੇ ਬੁੱਧਾ ਜੀ ਦਾ ਮੰਦਿਰ ਹੈ ਤੇ ਇਹ ਤਸਵੀਰਾਂ ਤੁਸੀਂ ਕਾਠਮਾਂਡੂ ਤੋਂ ਦੇਖ ਰਹੇ ਹੋ।
ਸ਼ੰਭੂ ਮੰਦਿਰ ਇਸ ਮੰਦਿਰ ਨੂੰ ਕਹਿ ਦਿੰਦੇ ਨੇ। ਬੁੱਧਾ ਜੀ ਦਾ ਜਿਹੜਾ ਸਟੈਚੂ ਹੈ, ਇਹਦੇ ਉੱਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਵੇਂ ਜਿਹੜੇ ਲੋਕ ਹੈ ਉਹਨਾਂ ਦੀ ਆਸਥਾ ਜੁੜੀ ਹੈ। ਉਹਨਾਂ ਦੇ ਚਰਨਾਂ ਦੇ ਵਿੱਚ ਸਿੱਕੇ ਸਿੱਟਦੇ ਆ, ਸੋਨੇ ਦੇ ਸਿੱਕੇ ਸਿੱਟਦੇ ਆ, ਚਾਂਦੀ ਦੇ ਸਿੱਕੇ ਸਿੱਟਦੇ ਆ। ਤੇ ਥੱਲੇ ਤੁਸੀਂ ਦੇਖ ਸਕਦੇ ਹੋ ਕਿਵੇਂ ਬਹੁਤ ਸਾਰੇ ਲੋਕਾਂ ਨੇ ਪੈਸੇ ਵੀ ਕਾਗਜ਼ ਦੇ ਸਿੱਟੇ ਹੋਏ ਨੇ। ਤੇ ਇਹ ਤਸਵੀਰਾਂ ਤੁਸੀਂ ਨੇਪਾਲ ਦੇ ਕਾਠਮੰਡੂ ਤੋਂ ਦੇਖ ਰਹੇ ਹੋ। ਇਹ ਮੰਦਿਰ ਦੇ ਉੱਪਰੋਂ ਜਿਹੜੀਆਂ ਤੁਹਾਨੂੰ ਸ਼ਾਨਦਾਰ ਤਸਵੀਰਾਂ ਨੇਪਾਲ ਦੇ ਕਾਠਮੰਡੂ ਸ਼ਹਿਰ ਦੀਆਂ ਨਜ਼ਰ ਆ ਰਹੀਆਂ ਹੋਣਗੀਆਂ। ਪਹਾੜਾਂ ਦੇ ਵਿੱਚ ਲੁਕਿਆ ਹੋਇਆ ਹੈ, ਬਹੁਤ ਹੀ ਖੂਬਸੂਰਤ ਸ਼ਹਿਰ ਹੈ ਕਾਠਮੰਡੂ, ਜਿਹੜਾ ਨੇਪਾਲ ਦੀ ਰਾਜਧਾਨੀ ਵੀ ਹੈ ਤੇ ਕੈਪੀਟਲ ਸਿਟੀ ਹੈ, ਤੇ ਜਿੱਥੇ ਬਹੁਤ ਸਾਰੇ ਜਿਹੜੇ ਲੋਕ ਹੈ ਭਾਰਤ ਤੋਂ, ਹੋਰ ਦੇਸ਼ਾਂ ਦੇ ਉੱਤੋਂ, ਕੈਨੇਡਾ, ਅਮਰੀਕਾ ਦੇ ਵਿੱਚੋਂ ਵੀ ਲੋਕ ਇੱਥੇ ਘੁੰਮਣ ਆਉਂਦੇ ਆ, ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਦੇ ਦਰਸ਼ਨ ਕਰਨ ਆਉਂਦੇ ਨੇ। ਇਸ ਤੋਂ ਬਾਅਦ ਤੁਹਾਨੂੰ ਸ਼ਿਵ ਦਾ ਮੰਦਿਰ ਵੀ ਦਿਖਾਵਾਂਗੇ। ਇਹ ਸਰਸਵਤੀ ਮਾਤਾ ਦਾ ਮੰਦਿਰ ਹੈ, ਜਿਹਦੀਆਂ ਤੁਸੀਂ ਤਸਵੀਰਾਂ ਵੇਖ ਰਹੇ ਹੋ ਨੇਪਾਲ ਦੇ ਕਾਠਮੰਡੂ ਤੋਂ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਕਿ ਕਿੰਨਾ ਖੂਬਸੂਰਤ ਵਿਊ ਹੈ ਜਿਹੜਾ ਮੰਦਿਰ ਦੇ ਉੱਤੋਂ। ਉੱਪਰ ਜਿਹੜੇ ਇੱਥੇ ਪਰੰਪਰਾ ਨੇਪਾਲ ਦੀ ਕਿ ਝੰਡੇ ਵੀ ਲਾਏ ਜਾਂਦੇ ਆ। ਇੱਧਰ ਦੇਖੋ, ਹਰ ਥਾਂ ਤੇ ਤੁਹਾਨੂੰ ਹੱਥਾਂ ਦੀ ਕਾਰੀਗਰੀ ਨਜ਼ਰ ਆ ਜਾਣੀ ਹੈ। ਹੱਥਾਂ ਦੇ ਨਾਲ ਜਿਹੜੀਆਂ ਮੂਰਤੀਆਂ ਤਿਆਰ ਕੀਤੀਆਂ ਹੋਈਆਂ, ਜਿਹੜੇ ਪੁਰਾਣੇ ਕਾਰੀਗਰਾਂ ਵੱਲੋਂ ਇਹ ਤਿਆਰ ਕੀਤੀਆਂ ਹੋਈਆਂ ਮੂਰਤੀਆਂ ਤੁਹਾਨੂੰ ਹਰ ਧਾਰਮਿਕ ਸਥਾਨ ਦੇ ਉੱਤੇ ਨਜ਼ਰ ਆ ਜਾਣੀਆਂ। ਬੁੱਧ ਭਗਵਾਨ ਜੀ ਦਾ ਮੰਦਿਰ ਹੈ, ਜਿੱਥੇ ਦੇਖ ਸਕਦੇ ਹੋ ਲੋਕਾਂ ਦੀ ਆਸਥਾ ਜੁੜੀ ਹੈ। ਬਹੁਤ ਦੂਰ ਦਰਾਡੇ ਤੋਂ ਲੋਕ ਆ ਜਿਹੜੇ ਇੱਥੇ ਨਤਮਸਤਕ ਹੋਣ ਆਉਂਦੇ ਆ, ਉਹਨਾਂ ਦੀ ਸ਼ਰਧਾ ਇਸ ਸਥਾਨ ਦੇ ਨਾਲ ਜੁੜੀ ਹੋਈ ਹੈ। ਇੱਧਰ ਦਿਖਾ ਸਕਦਾ ਜਿਹੜਾ ਨੇਪਾਲ ਦਾ ਕੋਈ ਵੀ ਜਿਹੜਾ ਬੁੱਧਾ ਜੀ ਦੇ ਮੰਦਿਰ ਨੇ, ਉੱਥੇ ਆਹ ਚੀਜ਼ ਹੈਗੀ। ਇੱਥੇ ਹਰ ਮੰਦਿਰ ਦੇ ਵਿੱਚ ਤੁਹਾਨੂੰ ਇੱਦਾਂ ਇਹ ਜਿਹੜੇ ਘੁਮਾਉਂਦੇ ਆ ਤੇ ਕੁਛ ਮੰਨਤ ਮੰਨਦੇ ਆ ਤੇ ਇੱਦਾਂ ਸਾਰੇ ਦੇ ਉੱਪਰ 'ਚ ਹੀ ਰੌਂਡ ਦਿੰਦੇ ਆ, ਕਿਉਂਕਿ ਆਪਣੇ ਬਹੁਤ ਸਾਰੇ ਸਥਾਨ ਨੇ ਜਿੱਥੇ ਆਪਾਂ ਲੋਕ ਮੰਨਤ ਮੰਨ ਕੇ ਆਉਂਦੇ ਆ ਕਿ ਸਾਡੀ ਇਹ ਮੰਨਤ ਆ ਪੂਰੀ ਹੋ ਜਾਂਦੀ। ਜਦੋਂ ਮੰਨਤ ਪੂਰੀ ਹੁੰਦੀ ਹੈ ਕਹਿੰਦੇ ਫਿਰ ਇਹਨੂੰ ਐਂ ਘੁਮਾ ਕੇ ਉਹ ਕੁਛ ਰੌਂਡ ਲਗਾ ਕੇ ਜਾਂਦੇ ਨੇ ਇੱਥੇ। ਤੁਸੀਂ ਇਹ ਪਿੱਛੇ ਸਰਸਵਤੀ ਮਾਤਾ ਦਾ ਮੰਦਿਰ ਸੀਗਾ, ਇਹ ਬੁੱਧਾ ਜੀ ਦਾ ਮੰਦਿਰ ਤੁਹਾਨੂੰ ਪਿੱਛੇ ਵੀ ਦਿਖਾਇਆ ਤੇ ਇਹ ਵੀ ਤਸਵੀਰਾਂ ਤੁਸੀਂ ਕਾਠਮੰਡੂ ਤੋਂ ਦੇਖ ਰਹੇ ਹੋ। ਆਹ ਪ੍ਰਾਚੀਨ ਮੰਦਿਰ ਤੁਹਾਨੂੰ ਦਿਖਾ ਰਹੇ ਹਾਂ। ਦੇਖੋ, ਹਰ ਥਾਂ ਦੇ ਉੱਤੇ ਜਿਹੜੇ ਇਹ ਇਹਨਾਂ ਦੀ ਪਰੰਪਰਾ ਹੈਗੀ ਆ, ਇਹਨਾਂ ਦੀ ਆਸਥਾ ਜੁੜੀ ਹੈ। ਪਿੱਛੇ ਵੀ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ, ਇੱਦਾਂ ਕਰਕੇ ਰੌਂਡ ਲਾ ਦਿੰਦੇ ਆ ਹਰ ਥਾਂ ਤੇ। ਤੁਹਾਨੂੰ ਬੁੱਧਾ ਜੀ ਦੇ ਪਿੱਛੇ ਵੀ ਤਸਵੀਰਾਂ ਦਿਖਾਈਆਂ ਸੀ, ਇੱਧਰ ਦੇਖ ਸਕਦੇ ਹੋ ਕਿੰਨੀਆਂ ਸ਼ਾਨਦਾਰ ਇਮਾਰਤਾਂ ਨੇ, ਕਿੰਨੀ ਸ਼ਾਨਦਾਰ ਕਾਰੀਗਰੀ ਕੀਤੀ ਹੋਈ ਹੈ। ਕਈ ਸੌ ਸਾਲ ਪੁਰਾਣਾ ਇਸ ਮੰਦਿਰ ਨੂੰ ਦੱਸਿਆ ਜਾ ਰਿਹਾ। ਭਾਵੇਂ ਬਹੁਤ ਸਾਰੇ ਲੋਕ ਹੈ ਕਹਿੰਦੇ ਇਤਿਹਾਸ ਤਾਂ ਸਾਨੂੰ ਨਹੀਂ ਪਤਾ, ਪਰ ਇਹ ਮੰਦਿਰ ਕਈ ਸੌ ਸਾਲ ਪੁਰਾਣਾ ਹੈ। ਪਿੱਛੇ ਤੁਸੀਂ ਮਾਤਾ ਸਰਸਵਤੀ ਦਾ ਮੰਦਿਰ ਦੇਖਿਆ ਸੀ, ਇਹ ਮਾਤਾ ਸਰਸਵਤੀ ਦਾ ਤੇ ਬੁੱਧਾ ਜੀ ਦਾ ਮੰਦਿਰ ਹੈ। ਪਿੱਛੇ ਵੀ ਤੁਹਾਨੂੰ ਸ਼ਿਵ ਭੋਲੇ ਦਾ ਮੰਦਿਰ ਦਿਖਾਇਆ ਸੀਗਾ, ਲਕਸ਼ਮੀ ਮਾਤਾ ਦਾ ਮੰਦਿਰ ਦਿਖਾਇਆ ਸੀਗਾ। ਇਹ ਕਾਠਮੰਡੂ ਜਿਹੜਾ ਨੇਪਾਲ ਦੀ ਰਾਜਧਾਨੀ ਹੈ, ਉੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹੋ Punjab Prime TV ਦੇ ਨਾਲ ਹੋਰ ਨੇਪਾਲ ਦੇ ਕਾਠਮੰਡੂ ਦੀਆਂ ਤਸਵੀਰਾਂ ਵੇਖਣ ਦੇ ਲਈ।